ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਭਣ ਮੱਝ ਸੇਲ ਲਈ ਲੈ ਕੇ ਆਏ ਆਂਗੇ, ਤੇ ਜਿਹੜੇ ਘਰ ਚੋਂ ਆਪਾਂ ਵੀਡੀਓ ਬਣਾ ਰਹੇ ਹਾਂ, ਕੋਈ ਵਪਾਰ ਦਾ ਕੰਮ ਨਹੀਂਗਾ ਬਾਪੂ ਦਾ, ਆਪਣੇ ਘਰੇਲੂ ਪਸ਼ੂਆਂ ਚੋਂ ਮੰਨ ਕੇ ਚੱਲੋ ਇਹ ਸੇਲ ਕਰ ਰਹੇ ਆ। ਬਹੁਤ ਸੋਹਣਾ ਬਾਪੂ ਦਾ ਫਾਰਮ ਬਣਾਇਆ ਵਾ, ਜ਼ਿਆਦਾਤਰ ਬਾਪੂ ਕੋਲੇ ਮੱਝਾਂ ਜਾਂ ਝੋਟੀਆਂ ਹੀ ਆ ਬਾਈ, ਉਹਨਾਂ ਵਿੱਚੋਂ ਹੀ ਅੱਜ ਇੱਕ ਮੱਝ ਸੇਲ ਕਰ ਰਹੇ ਆ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ, ਆਜੋ ਆਪਾਂ ਕਰਦੇ ਆ ਬਾਪੂ ਨਾਲ। ਆਜੋ ਬਾਪੂ ਇੱਧਰ। ਹਾਂਜੀ ਬਾਪੂ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਪੂ?
ਹਾਂ, ਵਧੀਆ ਜੀ।
ਬਾਪੂ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਅੰਗਰੇਜ਼ ਸਿੰਘ, ਸਾਨਾ ਭਜਨ ਸਿੰਘ, ਰਾਊਕੇ ਕਲਾਂ, ਪਿੰਡ ਰਾਊਕੇ ਕਲਾਂ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਹੂੰ ਠੀਕ ਆ। ਪਿੰਡ ਰਾਊਕੇ ਕਲਾਂ, ਨੇੜੇ ਪਿੰਡ ਬਾਪੂ ਆਪਾਂ ਨੂੰ।
ਨੇੜਾ ਬੱਧਨੀ ਕਲਾਂ ਦੇ, ਨਿਹਾਲ ਸਿੰਘ ਵਾਲਾ ਦੇ ਨੇੜੇ।
ਠੀਕ ਆ। ਮੋਬਾਈਲ ਨੰਬਰ ਬੋਲ ਦਿਓ ਆਪਣਾ।
ਸੱਤਰ ਇੱਕ ਅੜਤਾਲੀ ਦਸ ਸੱਤ ਪੰਤਾਲੀ।
ਇਹ ਬਾਪੂ ਦਾ ਬਾਈ ਮੋਬਾਈਲ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਪੂ, ਜਿਹੜੀ ਇਹ ਮੱਝ ਦੇਖ ਰਹੇ ਆ ਆਪਣੇ ਫਾਰਮ ਦੀ ਵੀ ਹੈ?
ਹਾਂਜੀ ਹਾਂਜੀ।
ਕਿਹੜਾ ਸੂਆ ਬਾਪੂ ਇਹ ਸੂੰਦੀ ਹੈ?
ਇਹ ਤੀਜੇ ਸੂਏ ਸੂ ਰਹੀ ਹੁਣ।
ਤੀਜਾ ਸੂਆ।
ਹਾਂ, ਅਜੇ ਹੈਗੇ ਲੱਗੂਗਾ ਹਫ਼ਤਾ ਕੁ ਲੈ ਜੂਗੀ।
ਤੇ ਕਿੰਨੇ ਕੁ ਦਿਨ ਬਾਕੀ ਆ ਬਾਪੂ ਇਹਦੇ? ਇੱਕ ਹਫ਼ਤੇ ਦੀ ਕੱਚੀ ਆ। ਕਿੰਨਾ ਕੁ ਦੁੱਧ ਪਾਇਆ ਬਾਪੂ ਇਹਦਾ?
ਇਹਦਾ ਸੋਲਾਂ ਸਤਾਰਾਂ ਕਿਲੋ ਦਾ ਪਿਛਲੇ ਸੂਏ ਦਾ ਪਾਇਆ ਵਾ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ ਤੋਂ?
ਐ ਕਿ ਹੋ ਸਕਦੀ ਵੀ ਅਠਾਰਾਂ ਸਤਾਰਾਂ ਕਰ ਪਏ।
ਠੀਕ ਆ। ਹੁਣ ਠੰਡੀ ਸੀਲ ਆ?
ਪੂਰੀ ਵਧੀਆ।
ਕਿੰਨਾ ਕੁ ਸਮਾਂ ਦੁੱਧ ਦਿੰਦੀ ਆ?
ਸਮਾਂ ਲੰਮਾ ਜੀ ਨਹੀਂ ਪੂਰਾ।
ਠੀਕ ਆ, ਲੰਮਾ ਸਮਾਂ।
ਹਾਂ,
ਤੇ ਟੀਕੇ ਬਾਰੇ ਤਾਂ ਨਹੀਂ ਪਤਾ ਬਾਪੂ ਜਿਹੜਾ ਇਹਦੇ ਲੱਗਿਆ ਹਲਕਾ?
ਨਹੀਂ, ਟੀਕੇ ਬਾਰੇ ਨਹੀਂ ਪਤਾ ਕਿਹੜਾ ਲੱਗੇ ਵੇ ਨੇ।
ਠੀਕ ਹੈ। ਬਾਪੂ ਕਹਿੰਦਾ ਬਾਈ ਟੀਕੇ ਬਾਰੇ ਨਹੀਂ ਪਤਾ ਵੀ ਕਿਹੜਾ ਲੱਗਿਆ ਵਾਗਾ।
ਹਾਂ ਹਾਂ,
ਤੇ ਚਵਾਈ ਚਵਾਈ ਕਿਵੇਂ?
ਚਵਾਈ ਪੂਰੀ ਫੁੱਲ ਵਧੀਆ।
ਚਵਾਈ ਬਾਪੂ ਕਹਿੰਦਾ ਬਾਈ ਇੱਕ ਨੰਬਰ ਹੈ ਇਹਦੀ। ਤੇ ਲੇਵਾ ਬਹੁਤ ਸੋਹਣਾ ਤਿਆਰ ਕਰਿਆ ਬਾਪੂ ਨਾ।
ਹਾਂਜੀ, ਲਿਆ ਪੂਰਾ ਤਿਆਰ ਕੀਤਾ ਮੈਂ।
ਹੂੰ ਲੈ ਬਾਈ, ਫੀਟਿੰਗ ਫੂਟਿੰਗ ਚੈੱਕ ਕਰ ਸਕਦੇ ਹੋ, ਲੇਵੇ ਦੀ ਬੜੀ ਕਮਾਲ, ਬਹੁਤ ਸੋਹਣਾ ਕਰਮਾਂ ਨੂੰ ਥਣ ਲੱਗਿਆ ਵਾ, ਕੱਲਾ ਕੱਲਾ ਨਿਖੜਵਾਂ ਥਣ, ਬਹੁਤ ਸੋਹਣਾ ਇਹਦਾ ਕੱਦ ਆ ਕਰਮ ਵਾਲੀ ਦਾ, ਬਹੁਤ ਵਜਨ ਵਾਲੀ ਹੈਗੀ। ਇਹ ਨਾ ਮੰਨਿਓ ਬਾਈ ਛੋਟੀ ਆ ਜਾਂ ਲਿੱਸੀ ਲਾਮੀ ਆ, ਫੁੱਲ ਚੰਗੇ ਕੱਦ ਵਾਲੀ ਮੱਝ ਆ ਬਾਈ। ਬਾਕੀ ਮੂਹਰੋਂ ਵੀ ਗਾੜੀ ਗੂੜੀ ਚੈੱਕ ਕਰ ਸਕਦੇ ਹੋ, ਫੁੱਲ ਚੰਗੀ ਆ। ਜਿੰਨਾ ਮੂਹਰ ਨੂੰ ਆ ਓਨਾ ਹੀ ਪਿੱਛੇ ਨੂੰ ਆ ਲੇਵਾ, ਬਹੁਤ ਸੋਹਣਾ ਤੇ ਕਮਾਲ ਦਾ ਲੇਵਾ ਕਰਮ ਵਾਲੀ ਤਿਆਰ ਕਰਦੀ ਆਉਂਦੀ ਆ। ਹਫ਼ਤੇ ਤੇ ਦਸ ਦਿਨ ਦੀ ਬਾਪੂ ਕਹਿੰਦਾ ਹਜੇ ਕੱਚੀ ਆ, ਉਸ ਹਿਸਾਬ ਨਾਲ ਬਈ ਆਪਦਾ ਅੰਦਾਜ਼ਾ ਲਾ ਲਿਓ, ਕਿਉਂਕਿ ਕਰਮ ਵਾਲੀ ਬਹੁਤ ਸੋਹਣੀ ਤਿਆਰੀ ਕਰਕੇ ਸੂਗੀ। ਖੋਲ ਦੇ ਬਾਈ, ਤੋਰ ਦੇ ਮਾੜੀ ਜੀ ਖੋਲ ਕੇ। ਬਾਕੀ ਕੱਦ ਦੀ ਜੱਜਮੈਂਟ ਲਵਾਨੇ ਬਈ, ਕੱਦ ਬਹੁਤ ਚੰਗਾ ਬਾਪੂ, ਕੱਦ ਬਹੁਤ ਆ ਹਨਾ।
ਹਾਂ, ਪੂਰਾ ਕਰਦਾ ਸਾਰੇ ਬਹੁਤ ਪੂਰੀ ਆ ਕਿਸੇ ਪਾਸੇ ਵੀ।
ਹੂੰ ਸਹੀ ਗੱਲ ਆ, ਕਿਸੇ ਪੱਖ ਤੋਂ ਕਰਮ ਵਾਲੀ ਹੱਥ ਧਰਾ ਨਹੀਂ, ਚੰਗਾ ਇਹਦਾ।
ਹੂੰ ਨਾ ਤਿੰਨ ਸੂਈਆਂ ਹੁਣ ਆਪਣਾ ਦੋ ਵੇਚਤੇ, ਦੋ ਹੋਰ ਸੂਈਆਂ ਅੱਜ ਸਿੱਧਾ।
ਹੂੰ ਬਾਪੂ ਕੋਲੇ ਬਾਈ ਚੰਗਾ ਮਤਲਬ ਪਸ਼ੂ ਰੱਖਿਆ ਵਗਾ, ਉਹਨਾਂ ਵਿੱਚੋਂ ਇੱਕ ਦੋ ਮੰਨ ਕੇ ਚਲੋ ਸੂਬਾਂ ਦੀਆਂ ਐਤਕੀ ਬਾਪੂ ਇਹ ਕੱਢ ਰਹੇ ਹੈਗੇ।
ਅਰੇ ਹੱਟ
ਤੋਰ ਲਓ ਇੱਧਰ ਨੂੰ ਬਾਈ, ਕੋਈ ਗੱਲ ਨੀ, ਲੰਮੀ ਤੋਰ ਤੋਂ। ਬਾਕੀ ਸਾਨਾ ਵਰਗੀ ਕਰਮ ਵਾਲੀ ਪਲੀ ਵੀ ਆ, ਬਹੁਤ ਸੋਹਣੀ ਪਲੀ ਵੀ ਆ।
ਹਮ ਪਰੇ ਚੱਲ।
ਤੋਰਾ ਤਾਰਾ ਬਾਈ ਇਹਦਾ ਚੈੱਕ ਕਰ ਸਕਦਾ। ਲੇਵਾ ਜਿਹੜਾ ਇਹਨੂੰ ਲੱਗਿਆ ਵਾ ਪੰਡ ਵਰਗਾ ਕਰਮ ਵਾਲੀ ਨੂੰ ਹਵਾਨਾ ਲੱਗਿਆ ਵਾ, ਫੀਟਿੰਗ ਵਾਲਾ ਲੇਵਾ, ਥਣਾਂ ਦਾ ਸਾਈਜ਼ ਵੀ ਬਹੁਤ ਚੰਗਾ ਹੈਗਾ। ਤੇ ਬਾਪੂ ਇਹਦਾ ਮੁੱਲ ਫਿਰ?
ਮੁੱਲ ਕਿੰਨਾ ਕੋਈ ਮਰਜ਼ੀ ਕਰਾ ਲੇ, ਇਹ ਇੱਕ ਪਚਵੰਜਾ ਹੀ ਦੇਣੀ ਆਪਾਂ।
ਠੀਕ ਆ, ਮੁੱਲ ਕਰਾਉਣ ਨੂੰ ਬਾਪੂ ਕਹਿੰਦਾ ਜਿੰਨਾ ਮਰਜ਼ੀ ਕਰਵਾ ਲਓ, ਪਰ ਇੱਕ ਲੱਖ ਤੇ ਪਚਵੰਜਾ ਹਜ਼ਾਰ ਦੀ, ਇੱਕ ਲੱਖ ਤੇ ਪਚਵੰਜਾ ਹਜ਼ਾਰ ਦੀ ਦੇਣੀ ਆ।
ਹਾਂ, ਪਰ ਇੱਕ ਪਚ ਹਾਂ, ਇੱਕ ਲੱਖ ਪਚਵੰਜਾ ਤੋਂ ਘੱਟ ਦੇਣੀ।
ਬਾਪੂ ਆਏਗਾ ਤਾਂ ਥੋੜਾ ਘਣਾ ਮਾਣ ਤਾਣ ਹੋ ਜੂ।
ਮਾਨ ਤਾਂ ਹਜ਼ਾਰ ਖੰਡ ਦਾ ਬਸ।
ਠੀਕ ਆ, ਹਜ਼ਾਰ ਖੰਡ ਦਾ ਬਾਪੂ ਕਹਿੰਦੇ ਮਾਣ ਤਾਣ ਕਰ ਦਿਆਂਗੇ ਬਾਈ। ਇੱਕ ਪਚਵੰਜਾ ਇਹਦਾ ਕਰਮ ਵਾਲੀ ਦਾ ਮੁੱਲ ਆ। ਬਾਕੀ ਹਵਾਨਾ ਇਹਦਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ, ਤੇ ਦਿਨ ਹਜੇ ਲੈਂਦੀ ਆ, ਉਸ ਹਿਸਾਬ ਨਾਲ ਦੀ ਜੱਜਮੈਂਟ ਲਾ ਲਿਓ ਬਾਈ। ਲੈ ਇਧਰੋਂ ਵੀ ਚੈੱਕ ਕਰ ਸਕਦੇ ਹੋ। ਤੇ ਕੋਈ ਬਾਪੂ ਦਾ ਵਪਾਰ ਦਾ ਕੰਮ ਨਹੀਂ। ਕਿਸੇ ਵੀ ਵੀਰ ਨੂੰ ਜੇ ਮੱਝ ਪਸੰਦ ਆਵੇ ਤਾਂ ਬਾਪੂ ਨਾਲ ਕਰ ਲਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।